ਮੱਖਣ ਸ਼ਾਹ ਲੁਬਾਣੇ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦੋ ਦੋ ਟਕੇ, ਪੰਜ ਪੰਜ ਟਕੇ ਜਾਂ ਮੋਹਰਾਂ ਕਹਿ ਲਈਏ, ਓਨਾ ਚਿਰ ਦੇਹਧਾਰੀਆਂ ਅੱਗੇ ਮੱਥਾ ਟੇਕਿਆ ਜਿੰਨਾ ਚਿਰ ਸੱਚਾ ਗੁਰੂ ਲੱਭ ਨਹੀਂ ਗਿਆ। ਉਹ ਸੱਚੇ ਗੁਰੂ ਦੇ ਦੀਦਾਰ ਹੋਏ, ਉਹਨੇ ਕੋਠੇ ਚੜ੍ਹ ਕੇ ਹੋਕਾ ਦਿੱਤਾ ਕਿ ਸਾਚਾ ਗੁਰ ਲਾਧੋ ਰੇ, ਮੈਨੂੰ ਸੱਚਾ ਗੁਰੂ ਲੱਭ ਗਿਆ ਹੈ ਦੁਨੀਆ ਦੇ ਲੋਕੋ। ਉਸ ਤੋਂ ਬਾਅਦ ਉਹਨੇ ਆਪਣੀ ਕਮਾਈ ਦਾ ਟਕਾ ਵੀ ਕਿਸੇ ਦੇਹਧਾਰੀ ਬਾਬੇ ਅੱਗੇ ਨਹੀਂ ਰੱਖਿਆ। ਅੱਜ ਜਿੰਨੇ ਸੰਸਾਰ ਤੇ ਦੇਹਧਾਰੀ ਬਾਬੇ ਪੈਦਾ ਹੋਏ ਨੇ ਨਾ, ਜਿੰਨੇ ਝੂਠੇ ਸੰਤ ਪੈਦਾ ਹੋਏ ਨੇ, ਇਹਨਾਂ ਦੇ ਕੋਈ ਇੱਕ ਹੱਲ ਹੈ। ਆਪਣੀ ਕਿਰਤ ਕਮਾਈ ਕੇਵਲ ਤੇ ਕੇਵਲ ਆਪਣੇ ਗੁਰੂ ਦੇ ਦਰ ਤੇ ਲੈ ਕੇ ਆਓ, ਬਾਬੇ ਅੱਗੇ ਮੱਥਾ ਟੇਕਣਾ ਬੰਦ ਕਰ ਦਿਓ। ਆਪਣੀ ਕਿਰਤ ਕਮਾਈ ਇਹਨਾਂ ਦੇ ਪੈਰਾਂ 'ਚ ਰੱਖਣੀ ਬੰਦ ਕਰ ਦਿਓ। ਤੇ ਜਿਸ ਦਿਨ ਤੁਸੀਂ ਇਹਨਾਂ ਨੂੰ ਨਮਸਕਾਰ ਕਰਨੀ ਬੰਦ ਕਰਤੀ, ਟਕਿਆਂ ਨਾਲ ਨਮਸਕਾਰ ਕਰਨੀ ਬੰਦ ਕਰਤੀ ਨਾ, ਮੈਂ ਕਹਿੰਦਾ ਉਦਣ ਪੰਜਾਬ ਦੀ ਧਰਤੀ ਤੋਂ ਦੇਹਧਾਰੀ ਬਾਬਾ ਲੱਭਣਾ ਕੋਈ ਨਹੀਂ ਹੈ। ਤੇ ਜਿੰਨਾ ਚਿਰ ਅਸੀਂ ਆਪਣੇ ਟਕੇ ਇਹਨਾਂ ਅੱਗੇ ਰੱਖਦੇ ਰਹੇ ਨਾ, ਇਹਨਾਂ ਦੇ ਡੇਰੇ ਵੀ ਵਧਣੇ ਨੇ, ਪ੍ਰਫੁੱਲਤ ਵੀ ਹੋਣੇ ਨੇ ਭਾਈ, ਤੇ ਗੁਰਦੁਆਰਿਆਂ ਤੋਂ ਅਲੀਸ਼ਾਨ ਇਹਨਾਂ ਦੇ ਭੌਰੇ ਵੀ ਬਣਨੇ ਨੇ। ਸਿਰਫ ਆਪਣੀ ਕਿਰਤ ਕਮਾਈ ਨੂੰ ਆਪਣੇ ਗੁਰੂ ਦੇ ਦਰ ਤੇ ਲੈ ਕੇ ਆਓ ਕਿ ਨਹੀਂ, ਸਾਨੂੰ ਸੱਚਾ ਗੁਰੂ ਲੱਭ ਗਿਆ ਹੈ।